ਤੇ ਸਫਾਈਆਂ ਕੀਤੀਆਂ ਮਨਪ੍ਰੀਤ ਨੇ ਆਪ ਅੱਜ, ਨਾਲ ਕੁੜੀ ਨੇ ਕਰਾਈਆਂ। ਅੱਜ ਹੈਗਾ ਸੰਡੇ, ਦੁਪਹਿਰ ਨੂੰ ਬਾਹਰ ਖਵਾ ਕੇ ਲਿਆਵਾਂਗੇ ਡੋਸਾ।
ਦੇਖ ਸਕਦੇ ਹੋ ਜੀ ਮੌਸਮ ਦੇ ਵਿੱਚ ਕਲੈਰਿਟੀ ਕਿੰਨੀ ਆ, ਹਵਾ ਚੱਲਦੀ ਆ ਬਹੁਤ ਸੋਹਣੀ।
ਕਰਾਂ ਗੱਡੀ ਸਟਾਰਟ ਮੈਂ ਚੱਲ ਕੇ ਜੀ। ਆਪਾਂ ਆ ਗਏ ਜੀ ਜੰਮੀ ਈਟਸ ਡੋਸਾ ਖਾਨ ਜੀ। ਇੱਧਰ ਆ ਗਈ ਨਿਊਡਲਸ, ਡੋਸਾ ਵੀ ਸਾਡਾ ਆ ਗਿਆ ਆ। ਮੰਮੀ ਲੱਗੇ ਆ ਡੋਸਾ ਖਾਨ। ਲਓ ਜੀ, ਇੱਧਰ ਹੁਣ ਆ ਗਏ ਆ ਜੀ ਇਹਨਾਂ ਦੇ ਕੁੜੀਆਂ ਨੇ ਸਪਰਿੰਗ ਰੋਲ ਖਾਣੇ ਆ। ਮਨਪ੍ਰੀਤ ਨੂੰ ਡੋਸਾ ਨਹੀਂ ਲੱਗਾ ਸਵਾਦ ਇੱਥੇ। ਅਸੀਂ ਹੁਣ ਮੰਗਾਇਆ ਇੱਕ ਮਨਪ੍ਰੀਤ ਦਾ ਫੇਵਰੇਟ ਮਸ਼ਰੂਮ ਟਿੱਕਾ ਜੀ। ਲੋ ਜੀ, ਇੱਕ ਆਹ ਦੇਖੋ ਜੀ, ਕੁੜੀ ਨੇ ਮੰਗਾਇਆ ਸਪੈਸ਼ਲ ਚੋਕੋ ਲਾਵਾ ਸੌ ਰੁਪਏ ਦਾ।
ਸੌ ਰੁਪਏ ਦਾ ਇਹ ਇੰਨਾ।
ਆਏ ਚੁਮੇਸ਼ਵਰੀ। ਇੱਧਰ ਆ ਗਿਆ ਜੀ ਮਨਪ੍ਰੀਤ ਦਾ ਫੇਵਰੇਟ। ਪੈਸਿਆਂ ਦੀ ਕੋਈ ਪਰਵਾਹ ਨਹੀਂ ਹੈ, ਕਮਾਈ ਕਾਹਦੇ ਵਾਸਤੇ ਕਰ, ਨਿਆਣਿਆਂ ਲਈ ਕਰੀਦੀ ਹੈ, ਨਿਆਣੇ ਖੁਸ਼ ਹੋਣੇ ਚਾਹੀਦੇ ਆ।
ਮੈਨੂੰ ਮੈਨੂੰ ਇੰਨੇ ਸਾਲ ਹੋ ਗਏ ਆ, ਮੈਂ ਕਦੀ ਨਹੀਂ ਕਿਹਾ ਕੋਈ ਵੀ ਚੀਜ਼ ਕਹੋ ਉਸੇ ਵੇਲੇ ਆਉਂਦੀ ਆ। ਇੱਧਰ ਨਿਆਣੇ ਆਏ ਆ ਤੇ ਖੱਪ ਫੇਰ ਸ਼ੁਰੂ ਹੋਈ ਆ।
ਥੋੜਾ ਲੱਗਾ ਪਿੱਛੇ ਵੜ ਗਈ।
ਗੱਲ ਚੀਜ਼ ਮਹਿੰਗੀ ਦੀ ਨਹੀਂ ਹੁੰਦੀ ਹੈ, ਗੱਲ ਇਹ ਹੁੰਦੀ ਆ ਕਿ ਗਿਫਟ ਲਿਆ ਕੇ ਤਾਂ ਦਿੱਤਾ ਨਾ।
ਆ ਗਈਆਂ ਸਾਡੀਆਂ ਪਰੌਂਠੀਆਂ। ਚਲੋ ਖਾਣ ਤੋਂ ਪਹਿਲਾਂ ਕਰਦੇ ਆਂ ਬਲੌਗ the and. ਲੋ ਜੀ, ਟਾਈਮ ਹੋ ਗਿਆ ਪੌਣੇ ਗਿਆਰਾਂ ਤੇ ਆਪਾਂ ਹੋ ਗਏ ਆ ਜੀ ਕੰਮ ਕਾਰ ਕਰਕੇ ਵਿਹਲੇ, ਕਿਉਂਕਿ ਅੱਜ ਸਾਡੀ ਆਂਟੀ ਨੇ ਕੀਤੀ ਹੈ ਛੁੱਟੀ ਤੇ ਸਫਾਈਆਂ ਕੀਤੀਆਂ ਮਨਪ੍ਰੀਤ ਨੇ ਆਪ ਅੱਜ, ਨਾਲ ਕੁੜੀ ਨੇ ਕਰਾਈਆਂ।
ਹੋਰ ਹੋਰ ਕੀ, ਮੈਂ ਮੈਂ ਝਾੜੂ ਲਾਏ, ਉਹਨੇ ਵਿਚਾਰੀ ਨੇ ਝਾੜੂ ਵੀ ਐਨ ਖੱਲਾਂ ਖੁੰਝਿਆਂ ਚੋਂ ਕੱਢਿਆ ਕੂੜਾ ਤੇ ਉਹ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS ਤੇ।
ਚਲੋ ਪਹਿਲਾਂ ਬਲੌਗ ਸ਼ੁਰੂ ਕਰੋ, ਫਿਰ ਦੱਸਿਓ।
ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਰਾਤ ਦੀ ਹਨੇਰੀ ਬਹੁਤ ਚੱਲੀ ਆ, ਗੰਦ ਇੰਨਾ ਪਿਆ, ਤਕਰੀਬਨ ਸਾਰੇ ਸਾਰੇ ਪਿੰਡਾਂ ਸ਼ਹਿਰਾਂ 'ਚ ਚੱਲੀ ਆ ਨਾ ਹਨੇਰੀ ਬਹੁਤ।
ਬਹੁਤ ਹਨੇਰੀ ਚੱਲੀ ਆ, ਸਾਰੇ ਦੁਕਾਨਾਂ ਦੇ ਵੀ ਬੁਰੇ ਹਾਲ, ਬਾਹਰ ਗਲੀਆਂ ਦੇ ਵਿੱਚ ਕਿਸੇ ਦੇ ਬੋਰਡ ਪਏ, ਕਿਸੇ ਦਾ ਕੁਛ ਪਿਆ, ਬਹੁਤ ਕੁਝ ਹੋਇਆ ਆ।
ਸਾਡੇ ਕੋਠੇ ਤੇ ਇੰਨਾ ਗੰਦ ਖਲਾਰਾ ਮਿੱਟੀ ਨਾਲ ਸਾਰਾ ਹੀ,
ਸਾਰਾ ਹੀ ਸਾਫ਼ ਕਰਕੇ ਅੱਜ ਤੇ
ਕੋਈ ਚੀਜ਼ ਇੱਧਰ ਡਿੱਗ, ਕੋਈ ਇੱਧਰ ਡਿੱਗ। ਪਹਿਲਾਂ ਮੈਂ ਕੋਠੇ ਸਾਫ਼ ਕਰਕੇ ਥੱਲੇ ਮੈਂ ਝਾੜੂ ਝੂੜੂ ਲਾਇਆ ਚੰਗੀ ਤਰ੍ਹਾਂ, ਖੱਲਾਂ ਖੁੰਝਿਆਂ ਚੋਂ ਕੂੜਾ ਕੱਢਿਆ ਤੇ ਕੁੜੀ ਨੇ ਸਾਰੇ ਪਾਸੇ ਪੋਚੇ ਲਾਏ ਚੰਗੀ ਤਰ੍ਹਾਂ ਕੁੱਟ ਕੁੱਟ ਕੇ।
ਆਂਟੀ ਵੀ ਅੱਜ ਛੁੱਟੀ ਕਰ ਗਈ।
ਦੇਖੋ ਇੱਧਰ ਫਰਸ਼ਾਂ ਏਦਾਂ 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 ਚਮਕ ਗਈਆਂ ਫਰਸ਼ਾਂ ਦੀ।
ਹਾਂ, ਫਰਸ਼ਾਂ ਤਾਂ ਐਨ ਚਮਕ ਗਈਆਂ। ਹਾਂ, ਚਮਕ ਗਈਆਂ ਬਿਲਕੁਲ। ਆਂਟੀ ਇੰਨੀ ਘੁੱਟ ਕੇ ਲਾਉਂਦੀ ਨਹੀਂ ਨਾ ਹੈਗੀ।
ਮੈਂ ਕਹਿੰਦੀ ਐਡੀ ਭੈੜੀ ਆਂਟੀ ਆ ਨਾ ਸੱਚੀ, ਬਗਾਨੇ ਹੱਥੋਂ ਕਦੀ ਕੰਮ ਹੈਗਾ, ਕੋਈ ਮਜਬੂਰੀ ਨੂੰ ਕਰਾਉਣਾ ਪੈਂਦਾ।
ਬਿਲਕੁਲ ਬਿਲਕੁਲ,
ਕਿਸੇ ਵੇਲੇ ਮੈਨੂੰ ਕੰਮ ਹੁੰਦਾ ਸਿਲਾਈ ਦਾ ਹਨਾ, ਮੈਂ ਤਾਂ ਹਮੇਸ਼ਾ ਕਹਿੰਦੀ ਸੀ ਮੰਮੀ ਹਟਾ ਦਈਏ, ਮੰਮੀ ਕਹਿੰਦੇ ਰਹਿਣ ਦੇ ਮਨਪ੍ਰੀਤ, ਕਿਤੇ ਜਾਣਾ ਹੀ ਪੈਂਦਾ ਹੈ ਜਾਂ ਕਿਤੇ ਕੰਮ ਹੁੰਦਾ ਆ।
ਕਰਵਾਉਣਾ ਪੈਂਦਾ। ਹਾਂ, ਉਹ ਪਤਾ ਕੀ, ਚਲੋ ਕਿਤੇ ਪੰਦਰਾਂ ਦਸਾਂ ਕੁ ਦਿਨਾਂ ਬਾਅਦ ਇੱਕ ਅੱਧੀ ਵਾਰੀ, ਦਸਾਂ ਕੁ ਦਿਨਾਂ ਬਾਅਦ ਇੱਕ ਅੱਧੀ ਵਾਰੀ ਆਪ ਕਰ ਲਈ।
ਹੁਣ ਕੱਲ ਨੂੰ ਫੇਰ ਨਹੀਂ ਆਣਾ, ਕੱਲ ਨੂੰ ਆਪ ਸਫਾਈ। ਹੁਣ ਰੋਟੀ ਰੋਟੀ ਖਾਂਦੇ ਆ, ਮੰਮੀ ਨੇ ਰੋਟੀ ਬਣਾ ਦਿੱਤੀ, ਔਖਾ ਹੋ ਜਾਂਦਾ ਨਾ।
ਹਾਂ, ਤੇ ਮੰਮੀ ਨੇ ਰੋਟੀ ਬਣਾਤੀ।
ਮੈਂ ਵੀ ਕੱਪੜੇ ਕੁੱਪੜੇ ਧੋ ਲਏ ਆ।
ਹਾਂ,
ਪੱਲੂ ਉੱਠੀ ਨਹੀਂ, ਕਹਿੰਦੀ ਮੈਂ ਸੌਣਾ ਆ ਹਲੇ। ਮੈਂ ਏਸੀ ਲਾਤਾ ਦੁਬਾਰਾ ਫਿਰ, ਮੈਂ ਕਿਹਾ ਸੋ ਜਾ।
ਤਾਂ ਸੋ ਜਵੇ, ਕੋਈ ਗੱਲ ਨਹੀਂ।
ਮੈਂ ਹੁਣ ਨਹਾ ਨੂੰ ਕੇ ਆ ਗਈ ਆ ਤੇ ਉਹ ਮੈਂ ਕਿਹਾ ਤੂੰ ਨਹਾ ਕੇ ਆ ਜਾ ਤੇ ਪਹਿਲਾਂ ਰੋਟੀ ਖਾ ਲਈਏ ਤੇ ਬਾਕੀ ਕੰਮ ਦੇਖਦੇ ਆ।
ਹਾਂ, ਫੇਰ ਆਪਾਂ ਖਾਂਦੇ ਆ, ਫਿਰ ਰੋਟੀ ਖਾਂਦੇ ਆ। ਤੇ ਕੀ ਬਣਾਇਆ ਕੀ ਅੱਜ?
ਆਲੂ ਮਟਰ ਸਬਜ਼ੀਆਂ ਵੇਖੋ।
ਓਕੇ ਓਕੇ ਓਕੇ, ਆਲੂ ਮਟਰਾਂ ਵਾਲੀ।
ਠੀਕ ਹੈ ਜੀ। ਤੇ ਕੱਲ ਹਨੇਰੀ ਚੱਲ ਪਈ ਤੇ ਦੁੱਧ ਵੀ ਨਹੀਂ ਲਿਆ ਹੋਇਆ। ਦੁੱਧ ਵੀ ਮੈਂ ਉਹ ਲਿਆਤਾ ਹੁਣ ਸਵੇਰੇ ਸਵੇਰੇ ਹੀ, ਚਾਰ ਕਿਲੋ ਲੈ ਆਇਆ।
ਉਹ ਫਿਰ ਹਨੇਰੀ ਬਹੁਤ ਆ, ਸਕੂਟਰੀ ਅੰਦਰ ਕਰਤੀ ਨਾ, ਮੁੜ ਕੇ ਮੀਂਹ ਨਹੀਂ ਹਟਿਆ ਤਿੰਨ ਚਾਰ ਘੰਟੇ।
ਆ ਮੀਂਹ ਨਹੀਂ ਹਟਿਆ ਨਾ ਮੁੜ ਕੇ। ਹਾਂ, ਤੇ ਚਾਰ ਕਿਲੋ ਲੈ ਆਇਆ ਦੁੱਧ, ਠੀਕ ਆ।
ਚਲੋ ਠੀਕ। ਹੋਰ ਹੋਰ
ਤੇ ਚਲੋ ਹੁਣ ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ ਵਲੌਗ ਦੀ ਆਪਣੇ ਦੀ। ਤੇ
ਇਹ ਆ ਵੀ ਸਾਨੂੰ ਸਫਾਈਆਂ ਸਫਾਈਆਂ ਕਰਕੇ ਹਟੇ ਆ, ਮੰਮੀ ਨੇ ਰੋਟੀ ਪਕਾ ਦਿੱਤੀ ਆ, ਰੋਟੀ ਖਾਣੇ ਨੂੰ ਮੈਂ
ਹਾਂ, ਅੱਜ ਹੈਗਾ ਸੰਡੇ। ਅੱਜ ਆਪਾਂ ਕੁੜੀ ਕਹਿੰਦੀ ਸੀ ਮੈਂ ਦਿਲ ਕਰਦਾ ਡੋਸਾ ਖਾਣ ਨੂੰ, ਅੱਜ ਇਹਨਾਂ ਨੂੰ ਲੈ ਕੇ ਜਾਵਾਂਗੇ ਦੁਪਹਿਰ ਨੂੰ।
ਹੋਰ ਕੀ
ਦੁਪਹਿਰ ਨੂੰ ਬਾਹਰ ਖਵਾ ਕੇ ਲਿਆਵਾਂਗੇ ਡੋਸਾ, ਠੀਕ ਆ।
ਬੜਾ ਚਿਰ ਹੋ ਗਿਆ, ਆਪਾਂ ਉਦੋਂ ਸਭ ਖਾ ਕੇ ਆਏ ਸੀ ਇੱਕ ਵਾਰ ਜਦੋਂ। ਹੁਣ ਚਲੋ ਹੋਰ ਕਿਤੇ ਜਾਂਦੇ ਆ।
ਹਾਂ ਹਾਂ, ਚਲੋ ਠੀਕ ਆ ਜੀ, ਮਿਲਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ।
ਅੱਛਾ, ਤੁਸੀਂ ਇਹ ਦੇਖੋ, ਅੱਜ ਗਲੀ ਦੇ ਵਿੱਚ ਵੀ ਮੈਂ ਸਾਰੀਆਂ ਜਿੰਨੀਆਂ ਮੋਹਰੇ ਗਲੀ ਦੀਆਂ ਟੈਲਾਂ ਆ ਨਾ, ਘਰ ਦੇ ਮੋਹਰੇ ਲੱਗੀਆਂ, ਉਹ ਸਾਰੀਆਂ ਹੀ ਮੈਂ ਤੇੜਾਂ ਵਿੱਚੋਂ ਕੂੜਾ ਕੱਢ ਕੱਢ ਕੇ ਸਫਾਈ ਕੀਤੀ ਆ।
ਹਾਂ, ਉਹ ਮਿੱਟੀ ਬਹੁਤ ਸੀ ਕੱਲ ਉੜੀ, ਕੀ ਕਰ ਕੀ ਕਰ ਸਕਦੇ ਹੁਣ।
ਕੱਢਿਆ ਨਾਲ
ਹਾਂ, ਚਲੋ ਠੀਕ ਆ ਜੀ, ਮਿਲਦੇ ਆ ਜੀ, ਨਾਸ਼ਤਾ ਕਰਨ ਲੱਗੇ ਹੁਣ ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਉਹ ਸਮਾਨ ਸਮੂਨ ਰੱਖ
ਲਓ ਜੀ, ਇੱਧਰ ਹੁਣ ਹੋਣ ਲੱਗੀ ਆ ਜੀ ਰੋਟੀ ਪਾਣੀ ਦੀ ਤਿਆਰੀ ਤੇ ਇੱਧਰ ਸਮਾਨ ਆ ਰਿਹਾ ਜੀ ਅੰਦਰੋਂ ਰਸੋਈ ਚੋਂ ਸਾਰਾ ਹੁਣ।
ਇਹ ਕਰਕੇ ਬਾਕੀ ਕੱਪ ਹੁੰਦੀ ਸੀ।
ਲਓ।
ਲੈ ਲੈਂਦੀ।
ਹਾਂਜੀ, ਕੀ ਆ? ਦਹੀਂ?
ਹਾਂਜੀ, ਮੈਂ ਦਹੀਂ ਲੈਣ ਲੱਗੀ ਹੋਰ।
ਓਕੇ, ਲਓ ਜੀ, ਦਹੀਂ ਦੇ ਨਾਲ ਚਾਹ ਵੀ ਅੰਦਰ, ਸਾਰਾ ਸਮਾਨ ਪਹੁੰਚ ਗਿਆ। ਤੇ ਚਲੋ ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਜੀ ਨਾਸ਼ਤਾ ਕਰਕੇ ਮਾਰਨਿੰਗ ਦਾ। ਫਿਰ ਦੇਖਦੇ ਆ ਜੀ ਅੱਜ ਦਾ ਕੀ ਪ੍ਰੋਗਰਾਮ ਤੇ ਕਿੱਥੇ ਜਾਂਦੇ ਆ। ਇਹਨਾਂ ਨੂੰ ਅੱਜ ਡੋਸਾ ਖਵਾ ਕੇ ਲਿਆਉਣਾ, ਦੇਖਦੇ ਕਿੱਥੇ ਜਾਂਦੇ ਲੈ ਕੇ ਡੋਸਾ ਹੈ। ਕਿਉਂ, ਇਹ ਖਾਂਦੀ ਨਹੀਂ? ਖਾ
ਇਹਨੂੰ ਇੱਥੇ ਰੱਖ ਦੇ ਜਿੱਥੇ ਜਰਾਬ ਨਹੀਂ ਟੰਗੀ ਦੀ
ਖਾ ਕੇ ਦੇਖੀ ਨਾ ਡੋਸਾ। ਲੋ, ਵੱਡੀ ਕੁੜੀ ਖਾਂਦੀ ਨਹੀਂ ਡੋਸਾ।
ਹੈ ਇਹਨੇ। ਹਾਂ, ਇੱਥੇ ਰੱਖ ਦੇ।
ਕੀ ਆ?
ਉਹ ਸਟੀਲ ਵੂਲ ਦੇ ਨਾਲ ਕੀਤਾ ਸੀ ਨਾ ਸਾਰੀਆਂ ਟਾਈਲਾਂ ਸਾਫ਼।
ਹਾਂ ਹਾਂ ਹਾਂ
ਮੈਂ ਕਿਹਾ ਇੱਥੇ ਰੱਖ ਦਿਓ ਇੱਕ ਪਾਸੇ ਨਾ, ਇੱਕ ਸਟੀਲ ਵੂਲ ਨਵੀਂ ਕਿਚਨ ਲਈ ਲੈ ਕੇ ਆਉਨੇ ਆ। ਜਿਹੜੀ ਸਟੀਲ ਵੂਲ ਚੱਕ ਲਈ ਸੀਗੀ ਨਾ, ਹੁਣ ਉਹ ਯੂਜ਼ ਥੋੜੇ ਕਰਨੀ, ਸਿਰਫ ਟਾਈਲਾਂ ਟਾਈਲਾਂ ਨਾਲ ਨਾਲ ਸਾਫ਼ ਕੀਤੀਆਂ ਆ।
ਉਹ ਹਾਂ, ਠੀਕ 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 ਠੀਕ।
ਕਹਿੰਦੀ ਡੋਸਾ ਖਾਈਓ।
ਨਹੀਂ, ਖਾ ਕੇ ਦੇਖੀ ਨਾ ਕਿਤੇ, ਖਾ ਕੇ ਤਾਂ ਦੇਖੋ, ਖਾ ਕੇ ਤਾਂ ਦੇਖੋ ਨਾ ਉੱਥੇ ਹੁਣ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ। ਲਓ ਜੀ, ਟਾਈਮ ਹੋ ਗਿਆ ਗਿਆਰਾਂ ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਤੇ ਹਾਂਜੀ, ਕੋਈ ਹੈ ਕੋਈ ਪ੍ਰੋਗਰਾਮ ਅੱਜ ਦਾ ਕਿ ਬਾਹਰ ਹੀ ਡੋਸਾ ਹੀ ਖਾਣ ਜਾਣਾ ਅੱਜ?
ਬਾਹਰ ਬਾਹਰ ਬਾਹਰ।
ਠੀਕ ਹੈ ਨਾ? ਚਲੋ ਠੀਕ ਹੈ ਜੀ, ਹੋਰ ਸਬਜ਼ੀ ਭਾਜੀ ਕੋਈ ਨਹੀਂ ਲੈ ਕੇ ਆਉਣੀ ਅੱਜ। ਚਲੋ ਮੈਂ ਜਾਣਾ ਦੁਕਾਨ ਤੇ ਫਿਰ, ਠੀਕ ਹੈ ਜੀ, ਫਿਰ ਮੈਂ ਆਉਣਾ। ਆਪਾਂ ਚੱਲਦੇ, ਕਿੰਨੇ ਕੁ ਵਜੇ ਚੱਲੀਏ?
ਅੱਲਾ, ਆਹੋ, ਢਾਈ ਤਿੰਨ ਵਜੇ ਚੱਲਦੇ ਆ।
ਢਾਈ ਤਿੰਨ ਵਜੇ?
ਪਲਕ ਨੇ ਕਿਹੜਾ ਟਿਊਸ਼ਨ ਜਾਣਾ, ਛੁੱਟੀ ਆ।
ਚਲੋ ਠੀਕ ਆ, ਛੁੱਟੀ ਸੰਡੇ ਅੱਜ। ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਤੇ ਮੈਂ ਜਾਣਾ।
ਕਰਦੇ ਆ ਸਲਾਹ ਕਿੰਨੇ ਵਜੇ ਜਾਂਦੇ ਆ, ਦੇਖਦੇ ਹੁਣ ਆਪਾਂ ਕੀ ਕਰਦੇ ਆ ਬਾਕੀ ਕੰਮ।
ਹਾਂ, ਮੈਂ ਜਾਣਾ ਦੁਕਾਨੇ ਹੈ। ਉਹ ਤੁਸੀਂ ਬਣਾ ਲਿਓ ਬਲੌਗ, ਮੈਂ ਜਾਣਾ ਦੁਕਾਨੇ। ਓਕੇ ਜੀ।
ਦੇਖ ਸਕਦੇ ਆ ਜੀ ਮੌਸਮ ਦੇ ਵਿੱਚ ਕਲੈਰਿਟੀ ਕਿੰਨੀ ਆ, ਹਵਾ ਚੱਲਦੀ ਆ ਬਹੁਤ ਸੋਹਣੀ। ਦੇਖੋ ਜੀ, ਰਾਤ ਦਾ ਮੀਂਹ ਪੈ ਕੇ ਜਿੰਨੀ ਮਿੱਟੀ ਸਮਾਨ ਤੇ ਸੀ ਨਾ ਹਨੇਰੀਆਂ ਦੀ, ਸਭ ਸਾਫ਼ ਹੋ ਗਈ ਆ। ਇੰਨੀ ਕਲੈਰਿਟੀ ਆ। ਸਵੇਰੇ ਸਾਰਾ ਮੈਂ ਕੋਠਾ ਸਾਫ਼ ਕਰਕੇ ਸਾਰਾ ਕੁਝ ਕਰਕੇ ਗਈ ਆ। ਦੇਖ ਸਕਦੇ ਆ ਆਲੇ ਦੁਆਲੇ ਹੈ।
ਪਾਣੀ ਖੜਾ ਸੀਗਾ ਕੋਠੇ ਤੇ, ਆ ਸਾਰਾ ਇੱਥੇ ਤੱਕ ਪਾਣੀ ਖੜਾ ਸੀਗਾ ਇੱਥੇ ਕੋਠੇ ਤੇ।
ਹਾਂ, ਹੁਣ ਅਸੀਂ ਆ ਗਏ ਕੋਠੇ ਤੇ, ਸਵਾ ਬਾਰਾਂ ਹੋ ਗਏ ਆ ਤੇ ਅੱਜ ਅਸੀਂ ਰੋਟੀ ਸਬਜ਼ੀ ਬਣਾਉਣੀ ਨਹੀਂ ਦੁਪਹਿਰ, ਕਿਉਂਕਿ ਆਪਾਂ ਪਾ ਲਈਏ ਕੱਪੜੇ ਸੁੱਕਣੇ। ਦੋ ਦੋ ਚੁੰਡੀਆਂ ਲਾ ਕੇ ਪਾਉਂਦੇ, ਕਿਉਂਕਿ ਹਵਾ ਹਲੇ ਵੀ ਬਹੁਤ ਚੱਲਦੀ ਆ। ਦੇਖੋ ਇੱਧਰ ਹਵਾ ਚੈੱਕ ਕਰ ਸਕਦੇ ਹੋ, ਮੌਸਮ ਐਡਾ ਸੋਹਣਾ ਆ ਨਾ, ਲੂਆ ਨਹੀਂ ਪੈਂਦਾ ਅੱਜ, ਹਨਾ?
ਮੈਨੂੰ ਲੱਗਦਾ ਜਿੱਦਾਂ ਬਾਹਰਲਾ ਮੌਸਮ ਹੁੰਦਾ, ਬਾਹਰਲਾ ਮੌਸਮ, ਬਾਹਰਲੇ ਮੌਸਮਾਂ 'ਚ ਇਦਾਂ ਕਲੈਰਿਟੀ ਹੁੰਦੀ ਹੈ ਨਾ।
ਲੋ ਜੀ, ਪਾ ਲਈਏ ਕੱਪੜੇ ਸੁੱਕਣੇ ਤੇ ਮਿਲਦੇ ਆ ਤੁਹਾਨੂੰ। ਬਣੇ ਰਹੋ ਸਾਡੇ ਬਲੌਗ ਨਾਲ। ਪਲਕ ਖਾਂਦੀ ਪਈ ਆ ਰੋਟੀ, ਨਹਾ ਨੂੰ ਕੇ ਆ ਗਈ ਆ। ਅੱਜ ਹੈਗੀ ਉਹਨੂੰ ਛੁੱਟੀ, ਅੱਜ ਹੈਗਾ ਸੰਡੇ। ਇੱਧਰ ਆ ਸਾਰਾ ਹੀ ਸਵੇਰੇ ਸਫਾਈ ਕਰਕੇ ਦੇਖੀ ਗਮਲੇ ਦੀ।
ਹਾਂ, ਗੋਡੀ ਕੀਤੀ।
ਇਹ ਨਹੀਂ, ਸਾਰਾ ਹੀ ਘਾਹ ਘੂ ਸਾਰਾ ਹਾਂ ਪੁੱਟ ਦਿੱਤਾ ਇਹਦੇ ਵਿੱਚੋਂ, ਬਸ ਆਹ ਤੁਲਸੀ ਦੇ ਰਹਿ ਗਏ ਆ, ਆਹ ਰਹਿ ਗਿਆ ਇੱਕ। ਚਲੋ ਜੀ, ਸਾਡਾ ਤੰਦੂਰ ਦਾ ਵੀ ਉੜ ਗਿਆ ਰਾਤੀ, ਬੜਾ ਕੁਛ ਉੱਡਿਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ।
ਡਿੱਗ ਗਿਆ ਸੀ ਪਤਾ, ਇੱਕ ਵਾਰੀ ਤੇ ਡਰਾਮਾ ਡਿੱਗ ਗਿਆ।
ਡਰਾਮਾ ਵਾ। ਚਲੋ ਜੀ, ਬਣੇ ਰਹੋ ਸਾਡੇ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ, ਕੰਟੀਨਿਊ ਰੱਖਿਓ, ਦੱਸਦੇ ਆ ਹੋਰ ਕੀ ਕੀ ਕਰਦੇ ਆ।
ਟਾਈਮ ਹੋ ਗਿਆ ਜੀ ਸਾਢੇ ਤਿੰਨ ਤੇ ਇੱਧਰ ਹੋ ਗਏ ਸਾਰੇ ਜਣੇ ਤਿਆਰ। ਅੱਜ ਸਾਡੀ ਰੋਟੀ ਹੋ ਗਈ ਲੇਟ, ਹਨਾ? ਰੋਟੀ ਹੋ ਗਈ ਲੇਟ, ਇਹਦੇ ਮੋਟੀ ਕਰਕੇ ਹੋਈ ਹੈ ਜੀ। ਇਹ ਡੋਸਾ ਡੋਸਾ ਡੋਸਾ, ਅੱਜ ਇਹਨੂੰ ਡੋਸਾ ਖਵਾ ਕੇ ਲਿਆਉਣਾ।
ਅਸੀਂ ਤਾਂ ਕੁਝ ਨਾ ਕੁਝ ਹੋਰ ਹੀ ਬਣਾ ਲੈਣਾ।
ਆਹੋ, ਚਲੋ ਕੋਈ ਗੱਲ ਨਹੀਂ ਯਾਰ, ਕਦੇ ਕਦੇ।
ਬਸ ਅੰਦਰੋਂ ਕੁਝ ਨਹੀਂ ਲੈਣਾ ਹੈ।
ਹੁਣ ਇਹ ਸਾਨੂੰ ਇੰਨਾ ਹੈਗਾ ਵੀ ਮੈਗੀ ਮੂਗੀ ਘੱਟ ਖਾਂਦੀ ਆ ਕਰਕੇ ਨਾ। ਹੁਣ ਕਿੰਨੇ ਦਿਨ ਹੋ ਗਏ ਮੈਗੀ ਖਾਧੀ ਨੂੰ ਇਹਨੇ?
ਪੰਜ ਛੇ ਦਿਨ ਇਹਨੂੰ ਹੋ ਹੀ ਗਏ ਪੰਜ ਛੇ ਦਿਨ।
ਫੇਰ ਕੱਲ ਖਾਣੀ ਆ, ਇਹਨੇ ਪਹਿਲਾਂ ਕਿਹਾ ਸੀ ਕੱਲ ਖਾਣੀ ਆ ਮੈਂ।
ਉੱਧਰ ਮੇਰੇ ਬਲੌਗ ਹੀ ਦੱਸਣ ਛੱਬੀ ਨੂੰ ਖਾਣੀ ਆ, ਹਫਤਾ ਹੀ ਹੋ ਚੱਲਿਆ ਨਾ ਇਹਨੂੰ ਖਾਧੀ ਨੂੰ, ਕਾਫੀ ਦਿਨ ਹੋ ਗਏ ਖਾਧੀ ਨਹੀਂ।
ਹਾਂ ਹਾਂ, ਤੇ ਉਹ ਜੇ ਹੁਣ ਘੱਟ ਖਾਂਦੀ ਆ ਤੇ ਚਲੋ ਫਿਰ
ਨਾ ਇੱਥੇ ਫਰਿੱਜ ਇੱਥੇ ਬੰਦ ਕਰ ਦੇਣੀ ਆ ਕੇ ਰੱਖ।
ਆ ਜਾਣਾ ਹੁਣੇ ਆਪਾਂ, ਥੋੜਾ ਟਾਈਮ ਲੱਗਣਾ ਆਪਣਾ।
ਹਵਾ ਇੰਟ ਦੇ ਗਈ ਯਾਰ, ਠੀਕ ਲਾ।
ਹੈ ਹਿੰਟ ਥੋੜਾ ਦੇਣਾ, ਮੈਂ ਇਹ ਕਹਿਣਾ ਥੋੜਾ ਟਾਈਮ ਲੱਗਣਾ ਆ। ਤੇ ਚਲੋ ਹਾਂਜੀ, ਚੱਲੀਏ ਫੇ, ਕਰਾਂ ਗੱਡੀ ਸਟਾਰਟ ਮੈਂ ਚੱਲ ਕੇ।
ਹੋਰ ਹੋਰ ਇੱਥੇ ਹੋਰ ਹੋਰ ਚਲੋ ਚਲੋ।
ਚਲੋ ਜੀ, ਮੈਂ ਕਰਦਾ ਗੱਡੀ ਸਟਾਰਟ ਤੇ ਸਾਰੇ ਜਾਣੇ ਹੋ ਗਏ ਆ ਤਿਆਰ, ਤੇ ਚਲੋ ਇਹਨਾਂ ਨੂੰ ਡੋਸਾ ਡਾਸਾ ਖਵਾ ਕੇ ਲੈ ਕੇ ਆਨੇ ਆ ਜੀ ਫਿਰ। ਲਓ ਜੀ, ਆਪਾਂ ਆ ਗਏ ਜੀ ਜੰਮੀ ਈਟਸ ਡੋਸਾ ਖਾਨ, ਤੇ ਚਲੋ ਚੱਲਦੇ ਆ ਜੀ ਉੱਪਰ ਆਪਾਂ। ਲਓ, ਮੈਂ ਕਿਹਾ ਹਮੇਸ਼ਾ ਦੀ ਤਰ੍ਹਾਂ ਆਪਾਂ ਆਪਣੀ ਪੁਰਾਣੀ ਸੀਟ ਤੇ ਆ ਗਏ ਆ।
ਬੜੇ ਵਧੀਆ ਲੱਗਦੇ ਹਾਂਜੀ।
ਹੈਂ, ਪੁਰਾਣੀ ਸੀਟ ਤੇ ਆ ਗਏ ਆਪਾਂ ਆਪਣੀ ਤੇ, ਹਨਾ? ਚਲੋ
ਮੈਂ ਕਿਹਾ ਉੱਪਰ ਬੈਠਦੇ ਆ, ਨਾਲੇ ਉੱਪਰ ਹੈ ਨਾ ਉਹ ਲੋਕੇਸ਼ਨ ਸੋਹਣੀ।
ਆਹਾ, ਹਾਂਜੀ, ਕਿੱਦਾਂ ਭੈਣ ਜੀ? ਇਹ ਮੋਟੀ ਕੈਸੇ ਹੋ?
ਅੱਛਾ, ਇਧਰ ਆ ਗਈ ਕੋਈ और ਚੀਜ਼ ਵੀ ਆ।
ਫਿਰ ਡੋਸਾ ਹੀ ਖਾਣਾ ਹੁਣ, ਹੋਰ ਕੀ ਆ?
ਡੋਸਾ ਹੀ ਖਾਣਾ ਆ।
ਆਪਾਂ ਤਾਂ ਡੋਸਾ ਹੀ। ਇਹ ਡੋਸਾ ਖਾਂਦੀ ਨਹੀਂ ਹੈਗੀ, ਦੇਖੋ ਕੀ ਖਾਊਗੀ ਫਿਰ। ਲਓ ਜੀ, ਚਲੋ ਠੀਕ ਹੈ ਜੀ। ਲਓ ਜੀ, ਇੱਧਰ ਆ ਗਈ ਨਿਊਡਲਸ, ਤੇ ਇਹ ਹੁਣ ਲੱਗੀਆਂ ਜੀ ਦੋਨੋਂ ਜਣੀਆਂ ਪਹਿਲਾਂ ਸਨੈਪਾਂ ਪਾਉਣ। ਸਨੈਪਾਂ ਤੋਂ ਬਗੈਰ ਇਹਨਾਂ ਨੇ ਨਿਊਡਲ ਖਾਣੇ ਨਹੀਂ ਹੈਗੇ। ਹੈਂ, ਸਨੈਪ ਤੋਂ ਬਗੈਰ ਇਹਨਾਂ ਨੇ ਚੀਜ਼ ਖਾਣੀ ਨਹੀਂ ਹੈਗੀ।
ਹੋਰ ਮਕਾਮੀ ਕੀ ਲੱਗਾ ਇਹਨਾਂ ਨੂੰ ਆਹ ਫੁੱਲ ਜੇ ਬਾਹਰ।
ਤੇ ਚਲੋ, ਪਤਾ ਨਹੀਂ ਉਦਾਂ ਹੀ ਆ ਦਰਖਤ ਵੀ, ਫਲੀਆਂ ਜਿਹੀਆਂ ਲੱਗੀਆਂ, ਉਦਾਂ ਹੀ ਆ ਕੋਈ ਦਰਖਤ ਇਹ। ਚਲੋ ਠੀਕ ਹੈ ਜੀ, ਇਹ ਖਾ ਲਓ ਪਹਿਲਾਂ, ਫਿਰ ਠੰਡੇ ਹੋ ਜਾਣੇ ਆ। ਡੋਸਾ ਵੀ ਆ ਜਾਣਾ ਉਨੀ ਦੇਰ ਨੂੰ ਫਿਰ। ਲਓ ਜੀ, ਇੱਧਰ ਡੋਸਾ ਵੀ ਸਾਡਾ ਆ ਗਿਆ ਆ, ਮੰਮੀ ਲੱਗੇ ਆ ਡੋਸਾ ਖਾਣ, ਤੇ ਇੱਧਰ ਪਲਕ ਦਾ ਵੀ ਆ ਗਿਆ, ਤਾਂ ਬਸ ਮੇਰਾ ਤਾਂ ਮਨਪ੍ਰੀਤ ਦਾ ਰਹਿ ਗਿਆ ਵੀ ਖਾ ਕੇ ਡੋਸਾ। ਆਹੋ ਆ ਚੱਲ ਇੱਦਾਂ ਕਰ, ਤੁਸੀਂ ਖਾ ਆਓ, ਆ ਲੈਂਦੇ ਫਿਰ।
ਆਓ ਇਕੱਠੇ ਖਾਂਦੇ, ਠੰਡਾ ਹੋ ਜਾਣਾ ਫਿਰ।
ਚਲੋ ਠੀਕ ਆ ਜੀ, ਮਿਲਦੇ ਆ ਜੀ ਖਾ ਪੀ ਕੇ ਹੁਣ। ਲਓ ਜੀ, ਇੱਧਰ ਹੁਣ ਆ ਗਏ ਆ ਜੀ ਇਹਨਾਂ ਦੇ ਕੁੜੀਆਂ ਨੇ ਸਪਰਿੰਗ ਰੋਲ ਖਾਣੇ ਆ। ਸਪਰਿੰਗ ਰੋਲ ਆ ਗਿਆ ਤੇ ਮਨਵੀਰ ਨੂੰ ਡੋਸਾ ਨਹੀਂ ਲੱਗਾ ਸਵਾਦ ਇੱਥੇ, ਖੱਟਾ ਜਿਹਾ ਲੱਗਾ ਨਾ।
ਖੱਟਾ ਬਹੁਤ ਸੀ, ਖਟਾਸ ਬਹੁਤ ਸੀ। ਪਰ ਆਪਾਂ ਕਿੰਨੀ ਥਾਂ ਤੇ ਡੋਸੇ ਖਾਧੇ ਆ, ਬਹੁਤ ਟਰਾਈ ਕੀਤਾ ਆ, ਪਰ ਖਟਾਸ ਇੰਨੀ ਸੀ ਖਾਧੇ ਨਹੀਂ।
ਹਾਂ ਬਹੁਤ। ਹਾਂ
ਦੇਖਾ, ਉਹ ਲੈ ਕੇ ਦੂੰਗੀ, ਹੋਰ ਕੁਛ ਨਹੀਂ ਖਾਣਾ।
ਹੂੰ
ਹੂੰ
ਮਿੱਠੇ ਜਿਹਾ ਵਾਫਲ ਹੈਗਾ ਇੱਥੇ, ਵਾਫਲ।
ਕੀ ਆ?
ਦੇਖੋ ਦੇਖੋ,
ਮੇਰੀ ਗੱਲ ਸੁਣੋ, ਪਤਾ ਗੱਲ ਕੀ, ਮੈਨੂੰ ਪਤਾ ਨਹੀਂ ਕੀ ਪ੍ਰੋਬਲਮ ਆ, ਮੈਂ ਜਦੋਂ ਵੀ ਕੋਈ ਖੱਟੀ ਚੀਜ਼ ਖਾਂਦੀ ਆ ਨਾ, ਮੈਨੂੰ ਇੰਨੀ ਜ਼ਿਆਦਾ ਖੱਟੀ ਲੱਗਦੀ ਆ ਨਾ ਚੀਜ਼, ਪਤਾ ਨਹੀਂ ਮੈਨੂੰ
ਨਹੀਂ ਡੋਸਾ ਡੋਸਾ ਖੱਟਾ ਹੈਗਾ ਸੀਗਾ।
ਬਹੁਤ ਜ਼ਿਆਦਾ ਖੱਟਾ ਲੱਗਦਾ।
ਤੇ ਅਸੀਂ ਹੁਣ ਮੰਗਾਇਆ ਇੱਕ ਮਨਪ੍ਰੀਤ ਦਾ ਫੇਵਰੇਟ ਮਸ਼ਰੂਮ ਟਿੱਕਾ।
ਮੈਂ ਤਾਂ ਕਿਹਾ ਸੀ ਰਹਿਣ ਦੋ ਬਸ ਹੁਣ।
ਉਹ ਨਹੀਂ ਕੋਈ ਗੱਲ ਨਹੀਂ, ਚਲੋ ਫਿਰ ਕੀ ਹੋ ਗਿਆ, ਖਾਓ।
ਮੰਮੀ, ਰੇਟ ਦੇਖਦੀ
ਦਾਦੀ ਨੂੰ ਦਾਦੀ ਨੂੰ ਵੀ ਮੰਮੀ ਨੇ ਦੇਖੋ ਵੈਜ ਵਾਲੇ ਵਿੱਚੋਂ ਜੋ ਲੈ ਲਓ, ਸੈਂਟਰ ਚੋਂ।
ਦਾਦੀ ਨੂੰ ਨਿਊਡਲ ਵਾਲੇ ਨਹੀਂ ਹੈਗੇ ਇਹ। ਹਾਂ ਚਲੋ ਠੀਕ ਹੈ ਜੀ। ਹਾਂਜੀ ਲਓ ਜੀ, ਇੱਕ ਆਹ ਦੇਖੋ ਜੀ, ਕੁੜੀ ਨੇ ਮੰਗਾਇਆ ਸਪੈਸ਼ਲ ਚੋਕੋ ਲਾਵਾ ਸੌ ਰੁਪਏ ਦਾ।
ਸੌ ਰੁਪਏ ਦਾ ਇਹ ਇੰਨਾ ਕੁ ਹੀ ਆ, ਇੰਨਾ ਕੁ ਮੇਰੇ ਉੱਤੇ ਦੇਖਣ ਨੂੰ ਕੁੱਤੇ ਟੱਟੀ
ਇੰਨਾ ਕੀ ਆ, ਕੀ ਲੱਗਦਾ ਆ?
ਮੰਮੀ, ਇੱਕ ਤਾਂ ਬਤਾਣਾ ਦੋ ਯਾਰ।
ਕਾਲੇ ਕਾਲੇ ਰੰਗ ਦੀ ਹੁੰਦੀ ਨਾ ਉਹ।
ਆਹ ਚਲੋ ਖਾਓ ਹੁਣ ਤੁਸੀਂ, ਖਾਓ ਹੁਣ।
ਪਹਿਲੀ ਗੱਲ ਤਾਂ ਸੁਣੋ, ਮੈਂ ਸਾਨੂੰ ਡੋਸਾ ਨਹੀਂ ਪਸੰਦ ਆਇਆ,
ਉਹ ਤਾਂ ਕਹਿ ਦਿੱਤਾ ਆਪਾਂ ਬਲਾਊਜ। ਆਹੋ ਹਾਂ, ਉਹ ਕਹਿ ਕੇ ਜਾਵਾਂਗੇ ਥੱਲੇ ਆਪਾਂ।
ਨਹੀਂ ਪਸੰਦ ਆਇਆ। ਹੁਣ ਇਹ ਦੇਖੋ, ਇਹ ਇਹਨਾਂ ਨੂੰ ਪਸੰਦ ਆਉਂਦਾ ਕਿ ਨਹੀਂ ਆਉਂਦਾ।
ਇਹ ਇਹ ਤਾਂ ਪਸੰਦ ਆ ਜਾਣਾ, ਇਹ ਤਾਂ ਪਸੰਦ ਆ ਜਾਣਾ।
ਲਾਈਟ ਮਾਰੀ, ਲਾਈਟ ਮਾਰੀ ਜੀ, ਲਾਈਟ ਮਾਰੀ।
ਯਾਰ ਮੈਂ ਇਹ
ਚੱਲ ਦੇਖ ਲੈਣ ਵੱਜਣ ਡਈ ਆ, ਚੱਲ ਲਓ ਖਾਓ ਹੁਣ।
ਦੇਖੋ ਖਾ ਕੇ ਕਿੱਦਾਂ ਦਾ।
ਸਾਡਾ ਮਸ਼ਰੂਮ ਟਿੱਕਾ ਰਹਿ ਗਿਆ, ਉਹੀ ਨਹੀਂ ਆਇਆ ਬਸ ਅਜੇ।
ਪਹਿਲੀ ਗੱਲ ਵਿਚਾਰਾ ਦੋ ਵਾਰ ਤਾਂ ਪੁੱਛ ਕੇ ਗਿਆ, ਕਹਿੰਦਾ ਤੁਸੀਂ ਮੰਗਵਾਇਆ ਨਹੀਂ।
ਹਾਂਜੀ ਕਿੱਦਾਂ ਦਾ ਲੱਗਾ? ਥੋੜਾ ਮਿੱਠਾ ਹੋਣਾ। ਕਿੱਦਾਂ ਦਾ ਲੱਗਾ? ਆਏ ਚੁਮੇਸ਼ਵਰੀ ਹੈ, ਚੁਮੇਸ਼ਵਰੀ ਤੂੰ ਦੇਖ ਆ ਕੇ।
ਮੈਂ ਨਹੀਂ ਖਾਣਾ, ਮੈਨੂੰ ਕਲਰ ਹੀ ਨਹੀਂ ਪਸੰਦ ਉਹਦਾ।
ਨਾ ਖਾਓ, ਖਾਣਾ ਤਾਂ।
ਇਹਨੇ ਨਾਲ ਕੋਕ ਪੀਣੀ ਆ ਇਹਦੇ।
ਹਾਂਜੀ ਪੱਲੂ ਕਿੱਦਾਂ ਮੂੰਹ ਦੇ ਕਿੱਦਾਂ ਲਵੇੜਿਆ ਆ?
ਫੇਰ ਉਹ ਤੋਂ ਬਾਅਦ ਨਾ, ਉਹ ਤੋਂ ਬਾਅਦ ਉਹਨਾਂ ਨੇ ਜਿੱਦਾਂ ਓਵਰਆਲ ਕਰਕੇ ਹੈ ਨਾ ਉਹਨੂੰ, ਜਿੱਦਾਂ ਪਿੱਛੇ ਸਨੈਪ ਤੇ ਸਾਡੀ ਬੰਦ ਕਰ ਇਹਦੀਆਂ ਫੋਟੋਆਂ ਖਿੱਚਣ ਡਏ ਆ।
ਆਏ ਲਓ ਜੀ, ਇੱਧਰ ਇੱਧਰ ਆ ਗਿਆ ਜੀ ਮਨਪ੍ਰੀਤ ਦਾ ਫੇਵਰੇਟ ਹੈ, ਮਨਪ੍ਰੀਤ ਦਾ ਫੇਵਰੇਟ।
ਬੋਲਦੇ ਰਹਿੰਦੇ ਬਲੌਗ ਵਿੱਚ, ਬਹੁਤ ਭੈੜੇ ਲੱਗਦੇ ਆ ਇਹ। ਬੋਲਦੇ ਰਹਿਣ ਦੋ, ਇਹਦੇ ਤਾਂ ਲੰਮੇ ਪਾਏ ਰਹਿ ਜਾਂਦੇ ਆ, ਸੋਹਣੇ ਲੱਗਦੇ ਸੀਗੇ, ਐਦਾਂ ਪਏ ਤਾਂ ਭੈੜੇ ਲੱਗਦੇ ਆ।
ਚਲੋ ਛਕੋ।
ਅੱਛਾ, ਇਹ ਨਾ ਇਹ ਨਾ ਘੰਟੇ ਬਾਅਦ ਆਏ ਆ, ਮਾਸੀ ਕਹਿੰਦੇ ਟਿਕਾਉਣ ਨੂੰ ਟਾਈਮ ਤਾਂ ਲੱਗਣਾ।
ਟਕਾਉਣ ਨੂੰ ਤਾਂ ਟਾਈਮ ਲੱਗਣਾ ਸੀਗਾ ਇਹਨੂੰ।
ਇਹ ਤਾਂ ਮੈਨੂੰ ਏਦਾਂ ਹੀ ਜਿਹੇ ਬੋਲਟ ਨਹੀਂ ਹੁੰਦੇ ਕੱਸਣ ਵਾਲੇ, ਭੋਰਾ ਦੇ ਵੱਡੇ ਵੱਡੇ ਮਸ਼ਰੂਮ ਹੁੰਦੇ, ਮਾੜੇ ਮਾੜੇ ਆ।
ਆਹ, ਚਲੋ ਨਟ ਬੋਲਟ ਲੱਗਦੇ ਦੇਖਣ ਨੂੰ,
ਮੈਂ ਕਿਹੜੀ ਆਪਾਂ ਬਾਜ਼ਾਰ ਚ ਖਾਈਦੇ, ਉਹ ਤਾਂ ਉਹ ਤਾਂ ਐਡੇ ਮੋਟੇ ਹੁੰਦੇ।
ਉਹ ਹੋਰ ਤੋਂ ਹੋਰ ਹਿਸਾਬ ਦੇ ਹੁੰਦੇ ਆ।
ਚੱਲ ਯਾਰ ਖਾਓ, ਠੰਡੇ ਹੋ ਜਾਣੇ ਆ।
ਚਲੋ ਖਾਓ ਖਾਓ। ਲਓ ਜੀ, ਖਾ ਪੀ ਕੇ ਹੋ ਗਏ ਆ ਵਿਹਲੇ ਹੁਣ ਅਸੀਂ ਸਾਰੇ ਜਣੇ, ਤੇ ਹੁਣ ਅਸੀਂ ਚੱਲੇ ਆ ਥੱਲੇ। ਤੁਸੀਂ ਆ ਜਾਓ ਥੱਲੇ ਜੀ, ਆ ਜਾਓ ਥੱਲੇ ਤੁਸੀਂ। ਪੱਲੂ ਪੱਲੂ ਬੋਤਲ ਚੱਕ ਲਈ ਆਪਣੀ। ਲਓ ਜੀ, ਅਸੀਂ ਆ ਕੇ ਥੱਲੇ ਖੜ ਗਏ ਆ ਯੰਮੀ ਈਟਸ।
ਉਹ ਕਰਨ ਲੱਗ ਪਈਆਂ ਹੁਣ, ਉਹ ਉੱਪਰੋਂ ਹੀ ਨਹੀਂ ਆਈਆਂ ਅਜੇ ਤੱਕ ਹੈ।
ਆਈਆਂ ਹੀ ਨਹੀਂ ਆਈਆਂ।
ਲਓ ਜੀ, ਟਾਈਮ ਹੋ ਚੱਲਾ ਜੀ ਪੰਜ ਤੇ ਆਪਾਂ ਆ ਗਏ ਘਰੇ ਤੇ ਪੈ- ਚੱਲੇ ਆ ਹੁਣ ਦੁਕਾਨ ਤੇ। ਤੇ <laughs> ਚਲੋ ਕੋਈ ਗੱਲ ਨਹੀਂ ਮੇਰੀ
ਅੱਜ ਪਾਪਾ ਦੇ ਪੈਸੇ ਖੂਬ ਲਵਾਏ। ਮੈਂ ਕਿਹਾ ਉਹ ਕੀ ਸੀ ਲੱਗਾ ਸੋਫੇ ਨੂੰ? ਕਿੱਥੇ ਮੰਮੀ?
ਵੇਖ ਲੈਣ ਬਾਅਦ ਚ ਵਲੌਗ ਬਣਾਉਂਦਾ
ਆਹੋ, ਆ ਕੁਝ ਲੱਗਾ ਹੈ।
ਕੋਈ ਨਹੀਂ ਹੈ, ਉਹਦੇ ਛਿੱਟੇ ਛੁੱਟੇ ਜਿਹੇ ਪੈ ਗਏ ਜਿਹਦੇ।
ਚੀਜ਼ ਦੇ ਆ ਨਿਸ਼ਾਨ ਆ।
ਮੈਂ ਕਹਿੰਦਾ ਪੈਸਿਆਂ ਦੀ ਕੋਈ ਪਰਵਾਹ ਨਹੀਂ ਹੈ, ਕਮਾਈ ਕਾਹਦੇ ਵਾਸਤੇ ਕਰ, ਨਿਆਣਿਆਂ ਲਈ ਕਰੀਦੀ ਹੈ, ਨਿਆਣੇ ਖੁਸ਼ ਹੋਣੇ ਚਾਹੀਦੇ ਆ।
ਹਾਂਜੀ।
ਕਿਉਂ ਜੀ? ਜੇ ਕਮਾਈ ਕਰ ਕਰਕੇ ਦੱਬ ਕੇ ਰੱਖਣੀ, ਉਹਦਾ ਕੋਈ ਫਾਇਦਾ ਨਹੀਂ, ਸਿੱਧੀ ਜਿਹੜੀ ਗੱਲ ਆ। ਚਲੋ
ਹਾਂ, ਆ ਦੇਖੋ, ਹੋ ਹੋ।
ਨਹੀਂ, ਮੇਰੀ ਗੱਲ ਸੁਣੋ, ਜਦੋਂ ਅੱਗੇ ਕਿਤੇ ਜਾਂਦੇ ਆ, ਅੱਗੇ ਕਦੇ ਦਿਲ ਘੁੱਟਿਆ ਆਏ?
ਨਹੀਂ ਨਹੀਂ ਨਹੀਂ, ਮੈਨੂੰ ਮੈਨੂੰ ਇੰਨੇ ਸਾਲ ਹੋ ਗਏ ਆ, ਮੈਂ ਕਦੀ ਨਹੀਂ ਕਿਹਾ, ਕੋਈ ਵੀ ਚੀਜ਼ ਕਹੋ ਉਸੇ ਵੇਲੇ ਆਉਂਦੀ ਆ।
ਅਸੀਂ ਇਦਾਂ ਦਾ ਕੰਮ ਹੀ ਨਹੀਂ ਕਰਦੇ ਹੈਗੇ। ਹਾਂ, ਆਪਾਂ ਦੇਖੋ ਕਮਾਈ ਕਾਹਦੇ ਵਾਸਤੇ, ਪਰਿਵਾਰ ਵਾਸਤੇ ਕਰਦੇ, ਜੇ ਪਰਿਵਾਰ ਦੇ ਖਰਚੇ ਨਹੀਂ ਫੇਰ ਕੀ ਫਾਇਦਾ।
ਹਾਂ।
ਚਲੋ ਠੀਕ ਆ ਜੀ, ਮੈਂ ਜਾਣਾ ਦੁਕਾਨ ਤੇ ਹੈ। ਓਕੇ ਜੀ, ਮੈਂ ਮੁੜ ਕੇ ਚੱਲ ਜਾਣਾ ਛੇ ਵਜੇ ਉਧਰ ਟੂਰਨਾਮੈਂਟ ਤੇ।
ਫੋਨ ਕਿੱਥੇ ਰੱਖਣਾ?
ਹੈ?
ਫੋਨ ਕਿੱਥੇ ਰੱਖਣਾ?
ਕਿਹੜਾ ਫੋਨ?
ਫੋਨ ਸਕੂਟਰੀ 'ਤੇ ਰੱਖਣਾ?
ਸਕੂਟਰੀ ਜੀ? ਨਹੀਂ ਨਹੀਂ, ਫੋਨ ਥੋੜਾ ਸਕੂਟਰੀ 'ਚ ਰੱਖਣਾ। ਅਸੀਂ ਅੱਜ ਖੇ- ਖੇਡਣਾ ਥੋੜੋ ਆ ਇੱਧਰ, ਸਿਰਫ ਚੀਫ ਗੈਸਟ।
ਓ
ਹਾਏ ਹਾਏ, ਚਲੋ ਮਿਲਦੇ ਆ ਜੀ।
ਟੀ-ਸ਼ਰਟ ਚੇਂਜ ਕਰ ਲਓ ਆਪਣੀ।
ਨਾ ਨਾ, ਰਹਿਣ ਦੇ, ਕੋਈ ਨਹੀਂ।
ਹੂੰ।
ਲਓ ਜੀ, ਇੱਧਰ ਟਾਈਮ ਪੌਣੇ ਅੱਠ ਹੋ ਗਏ ਆ ਤੇ ਉਸ ਤੋਂ ਬਾਅਦ ਆਪਾਂ ਕੋਈ ਵਲੌਗ ਨਹੀਂ ਬਣਾਇਆ।
ਆਪਾਂ ਬਣਾਉਣ ਕੱਪੜੇ ਕੁਪੜੇ ਤੈਹਾਂ ਮਾਰੀਆਂ ਉਦੋਂ ਦੀ, ਮੈਂ ਤਾਂ ਕੰਮ ਲੱਗੀ ਆ।
ਮਾਸੀ ਮੈਨੂੰ ਲੱਗਦਾ ਪੰਜ ਵਜੇ ਦੇ ਬੈਠੇ ਆ ਮਸ਼ੀਨ ਤੇ, ਹਨਾ?
ਹੋਰ ਕਿਤੇ ਬਹਿ ਗਏ ਸੀ, ਹੁਣ ਸਬਜ਼ੀ ਸੁਬਜ਼ੀ ਕੋਈ ਬਣਾਉਣੀ ਨਹੀਂ ਸੀ।
ਹੋਰ ਕੀ। ਹਾਂਜੀ।
ਦਾਲ ਸਬਜ਼ੀ ਜਿਹੜੀ ਪਈ ਉਹਦੇ ਨਾਲ ਖਾ ਲੈਣੀ ਆ। ਮਾਸੜ ਤੇਰੇ ਗਏ ਆ ਉਹ ਆਪਣੇ ਟੂਰਨਾਮੈਂਟ ਆ, ਫੋਨ ਕੀਤਾ ਸੀ ਹੁਣੇ ਉਹਨਾਂ ਨੂੰ ਮੈਂ, ਕਹਿੰਦੇ ਬਸ ਆ ਜਾਣਾ, ਦੋ ਕੁ ਓਵਰ ਰਹਿੰਦੇ ਆ।
ਹਾਂ। ਹਾਂਜੀ।
ਮੈਂ ਕਿਹਾ ਚਲੋ ਫੇ ਆਉਂਦੇ ਆ, ਫਿਰ ਰੋਟੀ ਪਾਣੀ ਤਾਂ ਕਰਦੇ ਆ।
ਠੀਕ ਹੈ। ਹੋਰ ਹੋਰ।
ਥੋੜਾ ਬਹੁਤਾ ਕੰਮ ਹੋ ਗਿਆ ਆ ਤੇ ਬਾਕੀ ਕੱਲ ਸਵੇਰੇ ਕਰਾਂਗੇ ਜਰਾ ਕਿ ਨੀਤ ਲਾ ਕੇ ਕੰਮ।
ਹਾਂਜੀ। ਹਾਂ, ਪਲਕ ਦਾ ਵੀ ਸੀ ਹੋ ਗਿਆ ਹਨਾ?
ਹਾਂ, ਪਲਕ ਦਾ ਤਾਂ ਤੇਰਾ ਕਰਤਾ ਮੈਂ, ਇਹਨੂੰ ਬਸ ਨੂੰ ਲੈਸ ਲਾਉਣੀ ਆ। ਮੈਂ ਮਾਰਨਾ ਤੇਰੇ ਪੱਲੂ ਆਹੋ ਜਈ ਤਾਂ ਵਾਲਾ ਪੂੰਜਾ ਕੇ ਚੁੰਨੀ ਇਹਦਾ ਵੀ ਬਣਾਤਾ ਮੈਂ ਅੱਜ।
ਯਾਰ ਪੰਜਾਬ ਦੇ ਕਿਆ ਨਾ ਜਦੋਂ ਵਿੱਚ ਨੇ ਸਟਾਰਟ ਕਰ ਦੇ।
ਇਹਦਾ ਇਦਾਂ ਦਾ ਗਲਾ ਬਣਾਇਆ, ਕਹਿੰਦੀ ਸੀ ਛੋਟਾ ਜਿਹਾ, ਦੇਖੋ ਛੋਟਾ ਜਿਹਾ ਕਹਿੰਦੀ ਗਲਾ ਬਣਾਈਓ।
ਵੀ ਹੈ ਨਾ ਵੀ ਆ ਬੜਾ ਜਿਹਾ ਡਿਜ਼ਾਈਨ ਵਾਲਾ।
ਬਾਹਾਂ ਮੋਰਿਓਂ ਖੁੱਲੀਆਂ ਬਣਾਤੀਆਂ ਆ।
ਹਾਂ।
ਠੀਕ ਆ, ਥੋੜੀਆਂ ਖੁੱਲੀਆਂ ਬਣਾਈਆਂ ਬਾਹਾਂ ਇਹਦੀਆਂ। ਬਾਕੀ ਕਹਿੰਦੀ ਲੈਸ ਲਾ ਦਈਓ, ਦੇਖਦੀ ਆ ਕਿਹੜੀ ਲੈਸ ਮੈਨੂੰ ਮਿਲਦੀ ਆ, ਜਿਹੜੀ ਮੈਨੂੰ ਸਹੀ ਲੱਗੂਗੀ ਮੈਂ ਉਹੀ ਲਾਉਂਗੀ।
ਸੋਹਣੀਆਂ ਲੱਗਦੀਆਂ, ਸਹੀ ਆ। ਠੀਕ ਆ।
ਇਹ ਲਟਕਣ ਵਾਲੀ ਕਹਿੰਦੀ ਆ, ਕਹਿੰਦੀ ਲਟਕਣ ਵਾਲੀ
ਠੀਕ। ਅੱਛਾ।
ਹਾਂ, ਇਹ ਲੜਕਾ ਨਹੀਂ ਹੁੰਦੀ ਆ ਇਹ ਦਰ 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 ਦਰ।
ਲੈਸ ਲਵਾਈਓ ਚਿੱਟੇ ਰੰਗ ਦੀ ਮੋਤੀਆਂ ਵਾਲੀ, ਮੋਤੀਆਂ ਵਾਲੀ ਉਹ ਲਾ ਦੂੰਗੀ।
ਹੈਲੋ ਗਾਇਸ,
ਠੀਕ ਆ, ਚਲੋ।
ਚਲੋ ਜੀ, ਫਿਰ ਲਾਉਂਦੇ ਆ ਤਾਂ ਫਿਰ ਦੇਖਦੇ ਆ ਬਾਕੀ ਕੰਮ।
ਹਾਂਜੀ। ਹੋਰ ਹਾਂਜੀ, ਚਲੋ ਠੀਕ ਹੈ ਫਿਰ।
ਆ ਵੀ ਬਣ ਗਿਆ ਪਜਾਮਾ, ਹੁਣ ਲਾਸਟਿਕ ਪਾ ਦੇਵਾਂ ਇਹਦੇ ਵਿੱਚ।
ਹੋਰ ਚਲੋ, ਇੱਕ ਚ ਪਾਈ ਹੈ ਨਾ ਇਲਾਸਟਿਕ ਪਹਿਲਾਂ?
ਇੱਕ ਚ ਲਾਸਟਿਕ ਪਾਤੀ ਪਹਿਲਾਂ, ਹੁਣ ਮੈਂ ਇਹਦੇ ਚ ਲਾਸਟਿਕ ਪਾ ਦੇਵਾਂ।
ਠੀਕ ਹੈ, ਠੀਕ ਠੀਕ ਹੈ। ਤੇ ਇੱਧਰ ਆ ਬੈਠੀ ਪੜ੍ਹਦੀ ਪਈ ਹੈ ਆਪਣਾ।
ਕਰਦੇ ਆ ਫਿਰ ਸਬਜੀ ਸੁਬਜੀ ਦੀ, ਹੋਰ ਇਹਦਾ ਪੇਪਰ।
ਹਾਂ, ਚਲੋ ਫਿਰ ਮਿਲਦੇ ਆ।
ਆਖਰੀ ਪੇਪਰ ਰਹਿ ਗਿਆ ਗਾਇਸ।
ਸਾਇੰਸ ਦਾ ਹੈ ਨਾ ਕੱਲ੍ਹ ਨੂੰ।
ਹੋਰ
ਚਲੋ ਠੀਕ ਹੈ।
ਕੋਈ ਗੱਲ ਨਹੀਂ। ਲਓ ਜੀ, ਇੱਧਰ ਨਿਆਣੇ ਆਏ ਆ ਤੇ ਖੱਪ ਫੇਰ ਸ਼ੁਰੂ ਹੋਈ ਆ ਇੱਧਰ ਇਹਨਾਂ ਭੈਣਾਂ ਭਰਾਵਾਂ ਦੀ ਆਪਸ ਦੇ ਵਿੱਚ। ਉਹ ਦੇਖੋ ਇਹ ਇੱਧਰ।
ਯਾਰ ਬਤਾਓ ਉਹ ਜਾ
ਔਰ ਸੁਣਿਆ ਲਿਖਿਆ ਮੇਰਾ ਆਂਟੀ ਆਂਟੀ ਕੋਲ ਪੁੱਛ ਲਓ, ਮੇਰਾ ਪੂਰਾ ਧਿਆਨ ਸੀ ਆਂਟੀ ਦੀ ਗੱਲ ਮੈਂ ਕਿਹਾ ਆਂਟੀ ਤੁਸੀਂ ਮੇਰਾ ਵਲੌਗ ਨਾ ਬਣਾਇਆ ਫਿਰ ਅਭੀ ਇਹ ਆਪਣੇ ਲਈ।
ਚੱਲ ਇੱਕ ਹੋਰ ਦੱਸ ਇਸ ਨੂੰ
ਇਹ ਦੇਖੋ ਜੀ, ਇੰਗਲਿਸ਼ ਦੇ ਇਹਨੂੰ ਵਰਡ ਲਿਖ ਲਿਖ ਕੇ ਪੁੱਛਦੇ ਪਏ ਆ।
ਪੂਰੇ ਬੱਚੇ ਹੈਗੇ ਆ, ਮੇਰੇ ਨਾਲ
आप बता दो क्या लिखा
ਹੈ,
ਪੰਗੇ ਲੈ ਰਹੇ, ਬੱਚੇ ਹੈਗੇ ਮੇਰੇ ਨਾਲ ਪੰਗੇ ਲੈ ਰਹੇ ਆ।
है।
ਆਹੋ। ਲਓ ਜੀ, ਇੱਧਰ ਇਹਦਾ ਹੈਗਾ
ਆ ਦੇਖ ਕੀ
ये बता दो क्या लिखा है।
ਪੇਪਰ ਸਾਇੰਸ ਦਾ ਕੱਲ ਨੂੰ, ਤੇ ਇਹ ਉਹਨੂੰ
ये ये आप बता दो
ਹੈ
ਪੁੱਛਦੀ ਪਈ ਆ ਦਮਨ ਨੂੰ, ਕਹਿੰਦੀ ਭਾਜੀ ਇਦਾਂ ਨਹੀਂ ਇਦਾਂ।
क्या लिखा है।
ਕਨਸਟੀਟਿਊਸ਼ਨ।
ਰੁਕ ਜਾ, ਆ ਲੈ ਸਾਰਾ।
ਹਾਂ ਹਾਂ ਹਾਂ।
ਆ ਦੱਸੀ, ਆ ਦੱਸੀ। ਵੱਡੇ ਵੱਡੇ ਲਿਖੋ, ਫੇਰ ਬੋਲਣਾ ਆਪਣਾ ਆ।
ਆ ਮੈਨੂੰ ਸੱਚੀ ਨਹੀਂ ਸਮਝ ਲੱਗਦੀ ਵੀ ਯਾਰ ਤੇਰੀ ਰਾਈਟਿੰਗ ਦੀ।
ਯਾਰ, ਆ ਦੇਖ, F E
ਯਾਰ ਮੈਨੂੰ ਬੁੱਕ 'ਚ ਦਿਖਾ ਦੇ ਸਿੱਧਾ।
ਲਓ ਜੀ, ਇਹਨਾਂ ਦੀ ਖੱਪ ਤਾਂ ਏਦਾਂ ਚੱਲਣੀ ਰਹਿਣੀ ਆ ਭੈਣ ਭਰਾਵਾਂ ਦੀ।
R T I L I S A T I.
ਚਲੋ ਜੀ, ਬਣੇ ਰਹੋ ਸਾਡੇ ਬਲੌਗ ਨਾਲ।
ਇੱਧਰ ਪਾਪਾ ਕਹਿੰਦੇ ਸੀ ਮੈਂ ਸਰਪ੍ਰਾਈਜ਼ ਲੈ ਕੇ ਆਇਆ ਆ ਕੋਈ ਮੰਮਾ ਲਈ ਹੈ ਹੀ।
ਮਾਸੀ ਵਾਸਤੇ ਲੈ ਗਿਆ ਆਹ ਮੈਨੂੰ ਮਿਲਿਆ ਨਾਲ।
ਅੱਛਾ, ਮਾਸੀ ਵਾਸਤੇ ਸਰਪ੍ਰਾਈਜ਼ ਆ।
ਅੰਦਰ ਚਲੋ, ਅੰਦਰ ਆ ਗਿਆ।
ਮਾਸੀ ਮਾਸੀ ਲਿਫਟ ਆਇਆ ਯਾਰ, ਪਤਾ ਨਹੀਂ ਦਿਖਾਉਂਦੇ ਨਹੀਂ।
ਐਕਸਪ੍ਰੈਸ਼ਨਸ ਦੇਖਦੇ ਆ।
ਅੱਛਾ, ਕੀ ਲਿਆ ਉਹ ਗਿਫਟ ਲਈ ਦੱਸ ਪਹਿਲਾਂ ਮੈਨੂੰ।
ਆ ਪਾਪਾ ਦਾ
ਆਹ ਮੈਨੂੰ ਮਿਲਿਆ, ਪਿੰਡ ਗਏ ਸੀਗੇ। ਪਿੰਡ ਚੋਂ ਕਿਹੜਾ ਗਿਫਟ ਲਿਆ ਸਕਦਾ ਆ?
ਪਾਪਾ ਟੂਰਨਾਮੈਂਟ ਲਈ।
ਸਾਗ ਤਾਂ ਮੈਂ ਨਹੀਂ
ਛੱਲੀਆਂ
ਮੰਮੀ ਦਾ ਫੇਵਰੇਟ ਆ।
ਤੈਨੂੰ ਬਹੁਤ ਪਸੰਦ ਹੈ ਨਾ।
ਆ ਜ਼ਿਆਦਾ ਹੋ ਗਈ।
ਇਹ ਤਾਂ ਭੁੰਨ ਕੇ ਰਖਾਏਂਗੇ।
ਇਹਦੇ ਚੀਚੂ ਮਾਚੇ ਸਾਰੇ ਲੱਗੇ ਉਹਨਾਂ ਦੀ।
ਆਂਟੀ ਨੇ ਬੜੇ ਮਾਣ ਸਨਮਾਨ ਨਾਲ ਗਿਫਟ ਦਿੱਤਾ।
ਮੈਂ ਕਿਹਾ ਦੋ ਹੀ ਲਿਆਏ ਆ।
ਉਹ ਸ਼ੁਕਰ ਕਰ ਰਾਤ ਨੂੰ ਦੋ ਤੋੜ ਲਿਆ। ਮੈਂ ਤੋੜਨ ਲੱਗਾ, ਮੈਨੂੰ ਪਤਾ ਕੀ ਕਹਿੰਦੇ, ਰਾਤ ਨੂੰ ਛੱਲੀਆਂ ਨਹੀਂ ਤੋੜੀ ਦੀਆਂ।
ਹਾਂ,
ਮੈਂ ਕਿਹਾ ਤੇ ਨਹੀਂ ਤੋੜੀਆਂ ਨਾ ਤੋੜੋ। ਮੈਂ ਆਪਣੇ ਲਈ ਦੋ ਤੋੜ ਲਈਆਂ, ਮੁੜ ਕੇ ਠਾਕੁਰ ਨੇ ਤੋੜ ਲਈਆਂ। ਭਲਵਾਨ ਤੋੜਨ ਲੱਗਾ, ਵਿੱਚੇ ਵੜ ਗਈ।
ਗਿੱਲਾ ਸੀ।
ਆਹੋ, ਵੱਡਾ ਵਿੱਚ ਵੜ ਗਿਆ। ਹੁਣ ਉਹ ਭਾਰਾ ਚੱਕ ਹੋਵੇ।
ਰਾਤ ਦਾ ਮੀਂਹ ਨਹੀਂ ਪਿਆ ਸੀ। ਤਾਜ਼ੀਆਂ ਤਾਜ਼ੀਆਂ ਛੱਲੀਆਂ।
ਤਾਜ਼ੀਆਂ ਛੱਲੀਆਂ ਮਸੀ ਚੱਕਿਆ ਭਲਵਾਨ ਨੂੰ,
ਮੈਂ ਕਿਹਾ ਪਤਾ ਨਹੀਂ ਕਿਹੜਾ ਗਿਫਟ ਲੈ ਕੇ ਆਏ ਆ।
ਭਲਵਾਨ ਨੂੰ ਮਸੀ ਚੱਕਿਆ ਭਰਾਵਾ ਸੀ।
ਚਲੋ ਪਤਾ ਨਹੀਂ ਪਾਪਾ ਨੇ ਚੜਿਆ
Thank you. ਆ ਦੇਖ ਲਓ, ਮੇਰੇ ਲਈ ਗਿਫਟ ਆਇਆ, ਛੱਲੀਆਂ।
ਸੌਣ ਲੱਗਾ, ਪਤਾ ਨਹੀਂ ਕੀ
ਇਹ ਦੇਖੋ ਜੀ,
ਕਹਿੰਦੇ ਪਿੰਡ 'ਚ ਕਹਿੰਦੇ ਪਿੰਡ 'ਚ ਕਿਹੜਾ ਗਿਫਟ ਆ ਸਕਦਾ? ਮੈਂ ਗਾਂ ਗੂ ਵੀ ਆ ਸਕਦੀ, ਮੈਂ ਕਿਹਾ ਗਾਂ ਮੱਝ ਵੀ ਆ ਸਕਦੀ ਆ,
ਆ ਤੈਨੂੰ ਪਸੰਦ ਬਹੁਤ ਹੈ। ਲਗਾ ਮੱਝ ਕਿਦਾਂ ਫੜ ਕੇ ਲੈ ਆਣੀ।
ਆਇਆ ਬੰਨਣੀ ਕਿਤੇ ਕੋਠੇ ਤੇ।
ਨਹੀਂ, ਲੱਸੀ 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 ਚੱਕੀ ਹੋਵੇ।
ਪੱਠੇ ਵੀ ਆ ਸਕਦੇ ਆ।
ਨਹੀਂ, ਸਾਗ ਵੀ ਆ ਸਕਦਾ ਆ।
ਨਹੀਂ, ਪੱਠੇ ਪੱਠੇ ਮੈਂ ਖਵਾਣੇ ਤੇਰੀ, ਪੱਠੇ ਮੈਂ ਤੇਰੀ ਮਾਰ ਤੇ ਅੱਗ ਖਵਾਣੇ।
ਇਹ ਵੀ ਆ।
ਤੂੰ ਦੱਸ ਕਿਹਦਾ ਪੱਠੇ ਵੀ ਆ ਸਕਦੇ ਆ।
ਭਾਜੀ।
ਚੱਲੀਏ ਕਰੋ ਫੋਨ ਵਾਲੇ।
ਚਲੋ ਠੀਕ ਹੈ ਜੀ।
ਅੱਛਾ, ਆ ਮਿਲਿਆ।
ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਤੇ ਹੋਣ ਲੱਗੀ ਹੈ ਜੀ ਬਣਨ ਆਪਣੀ ਰੋਟੀ, ਤੇ ਰੋਟੀ ਪਾਣੀ ਖਾ ਕੇ ਕਰਦੇ ਆ ਜੀ ਬਲੌਗ the and.
ਹੋਰ ਕੀ,
ਤੇ ਚਲੋ, ਕਿੱਦਾਂ ਦਾ ਲੱਗਾ ਗਿਫਟ ਜੀ? ਉਹ ਦੱਸਿਆ ਹੀ ਨਹੀਂ ਸੱਚ।
ਬਹੁਤ ਸੋਹਣਾ।
ਨਹੀਂ ਵੀ ਖਾਦਾ ਵੀ ਹੈ ਨਾ, ਤਾਂ ਕਰਕੇ ਪੁੱਛਿਆ। ਉਹਨੂੰ ਖਾ ਲਿਆ ਨਾ ਇੱਕ ਗਿਫਟ, ਆਪਾਂ ਇੱਕ ਰਹਿ ਗਿਆ।
ਦੇਖੋ ਜੀ, ਗੱਲ ਇਹ ਆ ਨਾ, ਗੱਲ ਚੀਜ਼ ਮਹਿੰਗੀ ਦੀ ਨਹੀਂ ਹੁੰਦੀ ਹੈਗੀ, ਗੱਲ ਇਹ ਹੁੰਦੀ ਆ ਕਿ ਕੋਈ ਉਹਦੇ ਨੂੰ ਹੋ ਲੰਘ ਲੈਣ ਦੋ ਨੂੰ। ਗੱਲ ਇਹ ਹੁੰਦੀ ਆ ਕਿ ਗਿਫਟ ਲਿਆ ਕੇ ਤਾਂ ਦਿੱਤਾ ਨਾ, ਉਹਦੀ ਖੁਸ਼ੀ ਹੁੰਦੀ ਆ। ਠੀਕ ਆ, ਬਹੁਤ ਸੋਹਣਾ, ਬਹੁਤ ਵਧੀਆ।
ਹੂੰ ਚਲੋ ਠੀਕ ਹੈ ਜੀ, ਮਿਲਦੇ ਆ ਜੀ ਅੰਦਰ, ਰੋਟੀ ਖਾਣ ਲੱਗੇ ਹੁਣ। ਲਓ ਜੀ, ਇੱਧਰ ਦੇਖੋ ਜੀ, ਸਾਡਾ ਅਚਾਰ ਆ ਗਿਆ।
ਬਸ ਤੁਸੀਂ ਉਹ ਆਹ ਦੇਖ ਸਬਜੀ।
ਇੱਧਰ ਸਬਜ਼ੀ ਆ ਗਈ ਹੈ ਜੀ ਆਲੂ ਮਟਰਾਂ ਦੀ, ਨਾਲ ਆ ਗਈ ਹੈ ਜੀ ਕੜੀ। ਥੋੜਾ ਥੋੜਾ ਸਮਾਨ ਸਾਰਾ ਆਪਾਂ ਨਿਬੇੜ ਦੇਣਾ ਅੱਜ। ਤੇ ਚਲੋ, ਮੈਂ ਅਚਾਰ ਤੇ ਪਰੌਂਠੀ ਤੇ ਚਾਹ ਬਸ।
ਤੁਸੀਂ ਕੀ ਲੈਣਾ ਹੈ? ਅਚਾਰ ਆਹ ਦਾਦੀ ਨੂੰ ਦੇ।
ਤੇ ਆ ਦਾਦੀ ਨੂੰ ਦਿਓ ਪਹਿਲਾਂ ਰੋਟੀ ਦਾਦੀ ਦੀ। ਲਓ ਜੀ, ਤੁਸੀਂ ਵੀ ਖਾਓ।
ਤੇ ਆ ਗਈਆਂ ਸਾਡੀਆਂ ਪਰੌਂਠੀਆਂ। ਚਲੋ ਖਾਣ ਤੋਂ ਪਹਿਲਾਂ ਕਰਦੇ ਆਂ ਬਲੌਗ the and. ਕਰੋ ਜੀ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਸਾਡੇ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਅੱਜ ਦਾ ਬਲੌਗ ਕਿੱਦਾਂ ਦਾ ਲੱਗਾ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਮਿਲਦੇ ਆ ਕੱਲ ਇੱਕ ਨਵੇਂ ਬਲੌਗ ਤੇ।
ਹਾਂ, ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.